ਤਾਂ ਫਿਲਮਾਂ ਤੇ ਗਾਣਿਆਂ ਦੇ ਵਿੱਚ ਤਾਂ ਤੁਸੀਂ ਬੜੀ ਬੜੀ ਸੁਣਿਆ ਹੋਣਾ ਹੈ ਕਿ ਪਿੰਡ ਪਿਆ ਪੂਰਾ ਗੈਂਗਲੈਂਡ ਬਣਿਆ, ਪਰ ਅੱਜ ਤੁਹਾਨੂੰ ਆ ਅਸਲੀਅਤ ਦਿਖਾ ਦਿੰਨੇ ਆ ਔਰ ਅਸਲ ਦੇ ਵਿੱਚ ਇਹ ਤਸਵੀਰਾਂ ਦਿਖਾ ਦਿੰਨੇ ਆ ਕਿ ਪਿੰਡ ਗੈਂਗਲੈਂਡ ਦੇ ਵਿੱਚ ਕਿਵੇਂ ਤਬਦੀਲ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਲੋਕ ਘਰ ਦੀਆਂ ਛੱਤਾਂ ਦੇ ਉੱਪਰ ਖੜੇ ਹੋਏ, ਕੋਠਿਆਂ ਦੇ ਉੱਪਰ ਚੜੇ ਹੋਏ ਤੁਹਾਨੂੰ ਦਿਖਾਈ ਦੇਣਗੇ ਔਰ ਇੱਟੇ ਰੋੜੇ ਚੱਲ ਰਹੇ ਨੇ, ਕਿਤੇ ਉਹ ਫਾਇਰਿੰਗ ਕੀਤੀ ਜਾ ਰਹੀ ਹੈ ਤੇ ਕਿਤੇ ਤਲਵਾਰਾਂ ਕਿਰਪਾਨਾਂ ਚੱਲ ਰਹੀਆਂ ਨੇ। ਦੇਖੋ ਤੁਸੀਂ ਸ਼ਰੇਆਮ ਹੱਥਾਂ ਦੇ ਵਿੱਚ ਬੰਦੂਕਾਂ ਫੜੀਆਂ ਹੋਈਆਂ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ ਔਰ ਇੱਟੇ ਰੋੜਿਆਂ ਦਾ ਮੀਂਹ ਵਰਾਇਆ ਜਾ ਰਿਹਾ। ਪੂਰੇ ਪਿੰਡ ਦੇ ਲੋਕ ਦੇਖੋ ਤੁਸੀਂ ਕਿਵੇਂ ਕੋਠਿਆਂ ਦੇ ਉੱਪਰ ਚੜੇ ਹੋਏ ਨੇ, ਛੱਤਾਂ ਦੇ ਉੱਪਰ ਚੜੇ ਹੋਏ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦਾ ਇਹ ਸਰਹੱਦੀ ਪਿੰਡ ਹੈ, ਤਾਂ ਉੱਥੇ ਇਹ ਦੋ ਧਿਰਾਂ ਦੇ ਵਿਚਾਲੇ ਝਗੜਾ ਹੋਇਆ ਹੈ। ਜਿਹੜੀ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ ਕਿ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਔਰ ਨਗਰ ਕੀਰਤਨ ਦੇ ਵਿੱਚ ਝਗੜਾ ਹੋਇਆ, ਪਰ ਇੱਕ ਧਿਰ ਦੇ ਵੱਲੋਂ ਇਹ ਆਰੋਪ ਲਗਾਏ ਗਏ ਹੈ ਕਿ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਔਰ ਪੁਰਾਣੀ ਰੰਜਿਸ਼ ਜਿਹੜੀ ਹੈ ਉਹ ਸਰਪੰਚੀ ਚੋਣਾਂ ਨੂੰ ਲੈ ਕੇ ਹੈ। ਤਾਂ ਸਰਪੰਚੀ ਚੋਣਾਂ ਵੇਲੇ ਦੀ ਆਪਸੀ ਰੰਜਿਸ਼ ਸੀਗੀ, ਉਹ ਰੰਜਿਸ਼ ਨੂੰ ਕੱਢਿਆ ਗਿਆ। ਤਾਂ ਦੇਖੋ ਕਿਵੇਂ ਸ਼ਰੇਆਮ ਰੋੜੇ ਚੱਲਦੇ ਹੋਏ ਤੁਹਾਨੂੰ ਦਿਖਾਈ ਦੇਣਗੇ ਇੱਕ ਦੂਜੇ ਦੇ ਉੱਪਰ। ਤਾਂ ਦੋਵੇਂ ਧਿਰਾਂ ਦੇ ਵੱਲੋਂ ਜੰਮ ਕੇ ਇੱਕ ਦੂਜੇ ਤੇ ਰੋੜਿਆਂ ਦਾ ਮੀਂਹ ਵਰਾ ਦਿੱਤਾ ਗਿਆ ਔਰ ਕੁਝ ਲੋਕ ਦੱਸਿਆ ਜਾ ਰਿਹਾ ਕਿ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਦੇ ਇੱਟੇ ਰੋੜੇ ਲੱਗੇ ਨੇ ਉਹ ਜ਼ਖਮੀ ਹੋਏ ਨੇ। ਦੇਖੋ ਪੂਰਾ ਪਿੰਡ ਕਿਵੇਂ ਛੱਤਾਂ ਦੇ ਉੱਪਰ ਚੜਿਆ ਹੋਇਆ ਹੈ, ਇੱਥੋਂ ਤੱਕ ਕਿ ਔਰਤਾਂ ਮਹਿਲਾਵਾਂ ਵੀ ਘਰਾਂ ਦੀਆਂ ਛੱਤਾਂ ਦੇ ਉੱਪਰ ਚੜੀਆਂ ਹੋਈਆਂ ਨੇ, ਇੱਕ ਦੂਜੇ ਦੇ ਉੱਪਰ ਇੱਟੇ ਰੋੜਿਆਂ ਦਾ ਮੀਂਹ ਵਰਾ ਦਿੱਤਾ ਜਾ ਰਿਹਾ ਹੈ। ਤਾਂ ਇੱਕ ਧਿਰ ਦਾ ਕਹਿਣਾ ਹੈ ਕਿ ਸਾਡੀ ਆਪਸੀ ਰੰਜਿਸ਼ ਸੀਗੀ, ਜਦੋਂ ਤੋਂ ਹੀ ਸਰਪੰਚੀ ਇਲੈਕਸ਼ਨ ਹੋਈਆਂ ਨੇ ਉਦੋਂ ਤੋਂ ਹੀ ਇਹ ਰੰਜਿਸ਼ ਜਿਹੜੀ ਹੈ ਸਾਡੀ ਚੱਲਦੀ ਆ ਰਹੀ ਹੈ। ਤਾਂ ਉਸੇ ਦਾ ਇਹ ਬਦਲਾ ਇੱਕ ਧਿਰ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਤੋਂ ਲਿਆ ਗਿਆ ਹੈ, ਜਿਹੜੀ ਸਾਡੀ ਰੰਜਿਸ਼ ਸੀਗੀ ਇਲੈਕਸ਼ਨ ਪੰਚਾਇਤੀ ਚੋਣਾਂ ਨੂੰ ਲੈ ਕੇ, ਤਾਂ ਉਸੇ ਹੀ ਇਲੈਕਸ਼ਨ ਦੀ ਰੰਜਿਸ਼ ਕੱਢੀ ਗਈ, ਸਾਡੇ ਨਾਲ ਲੜਾਈ ਜਿਹੜੀ ਲੜਾਈ ਝਗੜਾ ਕੀਤਾ ਗਿਆ। ਤਾਂ ਇਹ ਤਸਵੀਰਾਂ ਦੇਖੋ, ਪੂਰੇ ਪਿੰਡ ਜਿਹੜੇ ਹੈ ਉਹਦੇ ਵਿੱਚ ਇੱਟੇ ਰੋੜੇ ਚਲਾ ਦਿੱਤੇ ਆ। ਲੋਕ ਛੱਤਾਂ ਦੇ ਉੱਪਰ ਦੇਖੋ ਕਿਵੇਂ ਜਿਵੇਂ ਕੋਈ ਤਿਉਹਾਰ ਹੋਵੇ ਤੇ ਲੋਕ ਚੜ੍ਹ ਕੇ ਸੈਲੀਬ੍ਰੇਟ ਕਰਦੇ ਆ, ਤਾਂ ਉਸੇ ਤਰੀਕੇ ਦੀ ਇਹ ਤਸਵੀਰ ਹੈ, ਪਰ ਇੱਕ ਦੂਜੇ ਦੇ ਨਾਲ ਲੜਾਈ ਝਗੜਾ ਕੀਤਾ ਜਾ ਰਿਹਾ। ਦੇਖੋ ਕਿਵੇਂ ਇੱਕ ਦੂਜੇ ਨੂੰ ਲਲਕਾਰਿਆ ਵੰਗਾਰਿਆ ਜਾ ਰਿਹਾ ਔਰ ਇੱਕ ਦੂਜੇ ਦੇ ਉੱਪਰ ਇੱਟੇ ਰੋੜਿਆਂ ਦੀ ਵਰਖਾ ਕਰ ਦਿੱਤੀ ਗਈ ਹੈ। ਹਾਲਾਂਕਿ ਕੁਝ ਲੋਕ ਦੱਸਿਆ ਜਾ ਰਿਹਾ ਨੌਜਵਾਨ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਦੇ ਇੱਟੇ ਰੋੜੇ ਵੱਜੇ ਨੇ, ਉਹ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਹੁਣ ਹਸਪਤਾਲ ਦਾਖਲ ਵੀ ਕਰਵਾਇਆ ਗਿਆ ਔਰ ਮਾਮਲਾ ਪੁਲਿਸ ਦੇ ਕੋਲ ਵੀ ਪਹੁੰਚਿਆ ਹੋਇਆ। ਤੁਸੀਂ ਦੇਖੋ, ਕੋਈ ਵੀ ਘਰ, ਕੋਈ ਵੀ ਗਲੀ ਐਸੀ ਨਹੀਂ ਹੈ ਜਿੱਥੇ ਰੋੜੇ ਨਾ ਤੁਹਾਨੂੰ ਖਿਲਰੇ ਹੋਏ ਦਿਖਾਈ ਦੇਣ, ਇੱਟੇ ਵੱਡੇ ਨਾ ਦਿਖਾਈ ਦੇਣ। ਹਾਲਾਂਕਿ ਜਿਹੜੀਆਂ ਮਹਿਲਾਵਾਂ ਨੇ ਉਹ ਵੀ ਇੱਕ ਦੂਜੇ ਨੂੰ ਲਲਕਾਰ ਰਹੀਆਂ ਨੇ, ਵੰਗਾਰ ਰਹੀਆਂ ਨੇ ਕਿ ਇੱਧਰ ਆ, ਇਹ ਤਸਵੀਰਾਂ ਦੇਖੋ। ਤਾਂ ਇੱਕ ਧਿਰ ਨੇ ਇਲਜ਼ਾਮ ਲਾਏ ਨੇ ਕਿ ਇਹ ਮਾਮਲਾ ਸਾਡਾ ਸਰਪੰਚੀ ਚੋਣਾਂ ਵੇਲੇ ਦਾ ਹੈ, ਉਦੋਂ ਹੀ ਸਾਡੇ ਵਿੱਚ ਪੁਰਾਣੀ ਰੰਜਿਸ਼ ਸੀਗੀ, ਉਸੇ ਕਰਕੇ ਹੀ ਇਹ ਲੜਾਈ ਝਗੜਾ ਕੀਤਾ ਗਿਆ। ਹਾਲਾਂਕਿ ਹੁਣ ਅਸਲੀ ਵਜ੍ਹਾ ਕੀ ਹੈ, ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ, ਪੁਲਿਸ ਇਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ। ਪਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਦਾ, ਇਹ ਸਰਹੱਦੀ ਪਿੰਡ ਹੈ ਰਾਜਾ ਗੁੱਟੋ, ਜਿੱਥੇ ਦੀ ਇਹ ਮਾਮਲਾ, ਜਿੱਥੇ ਦੀ ਇਹ ਵੀਡੀਓ ਸਾਹਮਣੇ ਆਈ ਹੈ। ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਇਹ ਮੀਂਹ ਇੱਟੇ ਰੋੜਿਆਂ ਦਾ ਵਰਾ ਦਿੱਤਾ ਗਿਆ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤੁਹਾਨੂੰ ਵੀ ਸੁਣਾਉਣੇ ਆ ਕਿ ਆਖਰਕਾਰ ਇਹ ਪੂਰੇ ਮਾਮਲੇ ਦੀ ਵਜ੍ਹਾ ਕੀ ਸੀ।
ਅਹ ਕੀ ਨਾਮ ਕੀ ਹੈ ਤੁਹਾਡਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਅਹ ਕੀ ਗੱਲਬਾਤ ਹੋਈ, ਕਿਸ ਤਰ੍ਹਾਂ ਗੋਲੀ ਚੱਲੀ?
ਅਸੀਂ ਜੀ ਦੋਨੋਂ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਸਾਡੀ ਕੋਈ ਰਾਤ ਲੜਾਈ ਹੋਈ ਸੀ ਇਹਨਾਂ ਸਰਪੰਚਾਂ ਨਾਲ, ਤੇ ਉਸ ਤੋਂ ਬਾਅਦ ਉਹਨਾਂ ਨੂੰ ਸਵੇਰੇ ਸਾਨੂੰ ਫੜ ਲਿਆ ਮੋਟਰਸਾਈਕਲ ਤੇ, ਤੇ ਇਸ ਤੋਂ ਬਾਅਦ ਲੜਾਈ ਦੇ ਦੌਰਾਨ ਸਾਡੇ ਘਰੋਂ ਵੀ ਆ ਗਏ ਫਿਰ, ਤੇ ਉਹਨਾਂ ਦੇ ਰਫਲ ਚਲਾ ਲਈ ਅਸੀਂ, ਤੇ ਉਹਨਾਂ ਦੇ ਇੱਥੇ ਮੈਨੂੰ ਇਸ਼ਾਰਾ ਲੱਗਿਆ ਜੀ, ਇੱਕ ਆ ਉਂਗਲ ਤੇ ਵੱਜਿਆ ਜੀ, ਤੇ ਜਿਹੜਾ ਫਾਇਰ ਸੀ ਉਹ ਲੰਘ ਗਿਆ ਮੇਰੇ ਕੋਲ ਦੀ। ਹਾਂਜੀ।
ਕਿੰਨੇ ਜਣੇ ਜ਼ਖਮੀ ਹੋਏ ਆ?
ਹਾਂਜੀ, ਹੁਣ ਤਾਂ ਮੈਂ ਅੱਜ ਤੱਕ ਇਕੱਲਾ ਹੀ ਹੋਇਆ ਸੀ। ਹਾਂਜੀ।
ਰਾਤ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੀ ਕਾਰਵਾਈ ਹੈ ਉਹਨਾਂ ਤੇ ਪੈਣੀ ਚਾਹੀਦੀ।
ਮੇਰਾ ਨਾਮ ਕਰਮਜੀਤ ਹੈ, ਸਾਬਕਾ ਸਰਪੰਚ ਹਾਂ, ਪਿੰਡ ਗੱਟੀ ਰਾਜੋਕੇ ਦਾ ਰਹਿਣ ਵਾਲਾ ਹਾਂ।
ਕੀ ਗੱਲਬਾਤ ਹੋਈ?
ਗੱਲਬਾਤ ਇਸ ਤਰ੍ਹਾਂ ਹੈਗੀ ਹੈ ਵੀ ਰਾਤ ਵੀ ਇਹਨਾਂ ਨਾਲ ਸਾ- ਨਗਰ ਕੀਰਤਨ ਹੈਗਾ ਸੀ ਕੱਲ ਸਾਡੇ ਇੱਥੇ, ਤੇ ਅਸੀਂ ਨਾ ਦੂਜੇ ਸਾਰੇ ਪਿੰਡ ਨੇ ਮਨਾਇਆ, ਤੇ ਇੱਥੇ ਅਸੀਂ ਨਾ ਆਪਦੇ ਅ, ਸੇਵਾ ਪਾਣੀ ਕਰਨ ਵਾਸਤੇ ਨੰਗ- ਲੰਗਰ ਤੇ ਕਿੰਨੂਆਂ ਦਾ ਸੇਵਾ ਕਰਦੇ ਪਏ ਸੀ, ਤੇ ਇਹਨਾਂ ਬੰਦਿਆਂ ਨੇ ਨਾ ਟਰੈਲੀ ਦੇ ਵਿੱਚ ਲਿਆ ਕੇ ਇਹਨਾਂ ਸਾਰੇ ਜਿਨ੍ਹਾਂ ਦਾ ਮਸ਼ਵਰਾ ਪਹਿਲਾਂ ਹੀ ਹੈਗਾ ਸੀ, ਤੇ ਟਰੈਲੀ ਦੇ ਵਿੱਚ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨੇ ਆ ਕੇ, ਉਦੋਂ ਲਲਕਾਰੇ ਮਾਰਦੇ ਗਏ ਨੇ। ਉਸ ਤੋਂ ਬਾਅਦ ਮੈਂ ਸਰਪੰਚ ਦੇ ਕੋਲ ਗਿਆ ਬਿਆਸਤਰ ਵੀ ਆਪਣੇ ਪਿੰਡ ਨਗਰ ਕੀਰਤਨ ਆਇਆ ਹੈ ਤੇ ਇਹ ਕੰਮ ਚੰਗਾ ਨਹੀਂ ਹੈਗਾ, ਠੀਕ ਹੈ। ਉਹਨੇ ਕਿਹਾ ਵੀ ਚਲੋ ਆਪਾਂ ਸਵੇਰੇ ਇਕੱਠੇ ਹੋ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਲਵਾਂਗੇ। ਪਰ ਜਦੋਂ ਇਹਨਾਂ ਮਸ਼ਵਰਾ ਬਣਾ ਲਿਆ, ਸਾਡੇ ਟਰੈਕਟਰ ਗਏ ਹੋਏ ਕੀਰਤਨ ਤੇ ਗਏ ਹੋਏ ਮੁੰਡੇ ਆ ਕੇ, ਇਹਨਾਂ ਸਾਰਿਆਂ ਨੇ ਇਹਨਾਂ ਇਕੱਠੇ ਹੋ ਕੇ ਨਾ ਆ ਕੇ ਇੱਥੇ ਟਰੈਕਟਰ ਜਿਹੜਾ ਮੋਹਨ ਸਿੰਘ ਸਰਪੰਚ ਹੈਗਾ, ਇਹਨਾਂ ਦੇ ਘਰਾਂ ਦੇ ਕੋਲ ਆ ਕੇ ਰਾਤ ਨੂੰ ਅੱਠ ਵਜੇ ਇਹਨਾਂ ਟਰੈਕਟਰ ਆ ਕੇ ਸਾਡੇ ਅੱਗੋਂ ਆ ਕੇ ਰੋਕ ਲਏ, ਸਾਡੇ ਮੁੰਡਿਆਂ ਦੇ ਗਲ ਗੁਲ ਪੈ ਗਿਆ ਆ ਕੇ। ਉਸ ਤੋਂ ਬਾਅਦ ਫਿਰ ਇਹ ਆ ਕੇ ਸਾਰਾ ਜਿੰਨੇ ਕੋਈ ਪਿੰਡ ਦੇ ਵਿੱਚੋਂ ਸੱਠ ਸੱਤਰ ਬੰਦਾ ਹੈਗਾ ਜਿਹੜਾ ਆ ਕੇ ਨਾ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਇੱਟਾਂ ਰੋੜੇ ਮਾਰੇ, ਤੇ ਅਸੀਂ ਜਿਹੜਾ ਇਹਨਾਂ ਬੜਾ ਸਾਡੀ ਭੰਨ ਤੋੜ ਕੀਤੀ, ਤੇ ਅਸੀਂ ਆਪਦੇ ਪਰਿਵਾਰ ਜਿਹੜਾ ਹੈਗਾ ਅਸੀਂ ਨੂੰ ਚੁੱਪ ਚ ਘਰੇ ਲਿਆ ਕੇ ਆਪਦੇ ਅੰਦਰ ਵਾੜ ਲਿਆ ਜਾ ਕੇ, ਬਚਾਅ ਉਹਨਾਂ ਦਾ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਹੈਗੇ ਸੀ ਪੰਚਾਇਤ ਇਕੱਠੀ ਕੀਤੀ ਵੀ ਇਸ ਤਰ੍ਹਾਂ ਵੀ ਸਾਡੇ ਰਾਤ ਵੀ ਇਹਨਾਂ ਨੂੰ ਬੜਾ ਸਾਡਾ ਸ਼ੈੱਡ ਹੈਗਾ, ਮਾਲ ਡੰਗਰ ਪਸ਼ੂਆਂ ਦਾ ਨੁਕਸਾਨ ਇਹਨਾਂ ਕੀਤਾ, ਸਾਰਾ ਸੱਤਰ ਅੱਸੀ ਬੰਦਾ ਹੈਗਾ ਸੀ।
ਭੰਨ ਤੋੜ ਹੋਈ ਸਾਡੀ, ਉਹ ਸ਼ੈੱਡ ਜਿਹੜਾ ਉਹ ਸਾਰਾ ਉਹਨਾਂ ਤੋੜ ਦਿੱਤਾ ਸੀ ਆ ਕੇ। ਹਾਂ, ਮੋਟਰਸਾਈਕਲ ਵੀ ਇੱਕ ਤੋੜਿਆ ਜਿਹੜਾ ਉਹ ਅੱਜ ਤੋੜਿਆ ਨੇ। ਹਾਂ, ਰਾਤ ਵੀ ਲੜੇ ਸੀ, ਜਿਹੜੀ ਅੱਜ ਜਿਹੜੀ ਲੜਾਈ ਕੀਤੀ, ਅੱਜ ਫੇਰ ਇੱਥੇ ਸਾਡੇ ਘਰਾਂ ਦੇ ਕੋਲ ਕਾਪੇ ਕਿਰਪਾਨਾਂ ਕੱਢ ਕੇ ਇੱਥੋਂ ਲੰਘ ਲਲਕਾਰੇ ਮਾਰਦੇ ਗਏ ਨੇ। ਫਿਰ ਉਸ ਤੋਂ ਬਾਅਦ ਸਾਰਾ ਇਹ ਅੱਧਾ ਅੱਧਾ ਪਿੰਡ ਇਕੱਠਾ ਹੋ ਕੇ ਪੰਜਾਹ ਸੱਠ ਜਣਾ ਬੰਦਾ ਹੈਗਾ ਸੀ ਜਿਹੜਾ ਆ ਕੇ ਸਾਰੇ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਸਾਹਮਣੇ ਇੱਥੇ ਸਾਡੇ ਇੱਟਾਂ ਰੋੜੇ ਤੇ ਇਹਨਾਂ ਬੜਾ ਸਾਡਾ ਨੁਕਸਾਨ ਕੀਤਾ। ਮੋਟਰਸਾਈਕਲ ਵੀ ਮੇਰੇ ਚਾਚੇ ਦੇ ਹੈਗਾ ਸੀ, ਉਹ ਵੀ ਨਾ ਤੋੜ ਦਿੱਤਾ ਆ ਕੇ। ਹਾਂ, ਉਸ ਤੋਂ ਬਾਅਦ ਇਹਨਾਂ ਦੂਸਰੇ ਹਵਾਈ ਫਾਇਰ ਵੀ ਕੀਤੇ ਨੇ ਆ ਕੇ। ਹਾਂਜੀ ਹਾਂਜੀ।
ਹੁਣ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਹਾਂ, ਅਸੀਂ ਹਾਂਜੀ ਹਾਂਜੀ ਬਿਲਕੁਲ, ਅਸੀਂ ਤਾਂ ਕਹਿੰਦੇ ਵੀ ਇਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਸਾਨੂੰ ਇਹਨਾਂ ਤੋਂ ਡਰ ਹੈ ਕਿ ਇਹਨਾਂ ਕੋਲ ਦੋ ਨੰਬਰ ਦੇ ਪਿਸਟਲ ਹੈਗੇ ਨੇ, ਸਾਨੂੰ ਧਮਕੀਆਂ ਦਿੰਦੇ ਨੇ, ਇਹ ਸਾਡਾ ਕਦੋਂ ਵੀ ਨੁਕਸਾਨ ਕਰ ਸਕਦੇ ਨੇ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬੋਹੜ ਸਿੰਘ ਜੀ।
ਬੋਹੜ ਸਿੰਘ, ਕੀ ਘਟਨਾ ਵਾ?
ਅਸੀਂ ਨਾ ਸਰ ਜੀ ਨਗਰ ਕੀਰਤਨ ਤੋਂ ਖਤਮ ਹੋ ਗਿਆ ਨਗਰ ਕੀਰਤਨ ਨਗਰ ਕੀਰਤਨ ਤੇ ਤੇ ਮੰਨ ਕੇ ਟਰੈਕਟਰ ਖਰਾਬ ਹੋ ਗਿਆ, ਉਹਦਾ ਟੁੱਟ ਗਿਆ ਬੈਰਿੰਗ। ਅਸੀਂ ਪਿੱਛੇ ਖਲੋ ਗਏ ਪਾਨੇ ਵਾਲੇ, ਅਸੀਂ ਬੈਰਿੰਗ ਲੈਣ ਗਿਆ, ਚਲੇ ਬੈਰਿੰਗ ਪਾਣਾ ਸੀ। ਇਹਨਾਂ ਦਾ ਟਰੈਕਟਰ ਸੀ, ਇਹ ਮਾਰਦੇ ਸੀ ਰੇਸਾਂ ਰੂਸਾਂ। ਅਸੀਂ ਕਿਹਾ ਆਪਾਂ ਨਹੀਂ ਬੋਲਣਾ। ਅਸੀਂ ਗਏ ਅਗਲੇ ਘਰਾਂ ਨੂੰ ਬੈਰਿੰਗ ਪਵਾ ਕੇ। ਜਦੋਂ ਅਸੀਂ ਰਾਤ ਨੂੰ ਘਰਾਂ ਨੂੰ ਆਉਣਾ ਸੀ ਨਾ, ਮੰਨ ਕੇ ਚੱਲ ਕੋਈ ਪਿੰਡ ਦੇ ਅੱਗੇ ਕੋਈ ਰੋਲਾ ਰੋਲੇ ਨਾਲ ਪਿਆ। ਜਦੋਂ ਮੈਂ ਘਰਾਂ ਨੂੰ ਚਾਲੀ ਗਲੀ ਆਉਣ ਲੱਗਾ ਤੇ ਇਹਨਾਂ ਮੇਰੇ ਗਲ ਪੈ ਗਏ ਰਸਤੇ ਤੇ, ਆਦੇ ਘਰਾਂ ਦੇ ਕੋਲ ਪੈ ਗਏ।
ਤੇ ਮਸਾਂ ਜਾਨ ਬਚਾਈ।
ਹਾਂਜੀ, ਮੈਂ ਇਹ ਜਾਨ ਬਚਾਈ ਤੇ ਮੈਂ ਸਿੱਧੇ ਚਲੇ ਗਿਆ। ਮੇਰੇ ਸੱਟਾਂ ਸੁੱਟਾਂ ਲੱਗੀਆਂ ਨੇ, ਟਰੈਕਟਰ ਤੇ ਮੇਰੇ ਸੱਟਾਂ ਸੁੱਟਾਂ ਬੜੀਆਂ ਨਾ ਮਾਰੀਆਂ।